ਪੰਜਾਬ ਦੇ ਹਲਾਤ ਯੂਪੀ ਬਿਹਾਰ ਤੋਂ ਵੀ ਵੱਧ ਖਤਰਨਾਕ - ਸੁਭਾਸ਼ ਸਰਮਾ। ਅੱਜ ਨਵਾਂਸ਼ਹਿਰ ਦੇ ਇੱਕ ਨਿੱਜੀ ਹੋਟਲ 'ਚ ਕੀਤੀ ਭਾਜਪਾ ਵੱਲੋਂ ਵਿਸ਼ੇਸ਼ ਮੀਟਿੰਗ ਤੋਂ ਬਾਅਦ ਸੀਨੀਅਰ ਆਗੂ ਸੁਭਾਸ਼ ਸਰਮਾ ਨੇ ਕਿਹਾ ਕਿ ਜਿਹੜੇ ਨਾਜ਼ੁਕ ਹਾਲਾਤ ਕਿਸੇ ਸਮੇਂ ਯੂਪੀ ਬਿਹਾਰ ਦੇ ਹੁੰਦੇ ਸੀ, ਅੱਜ ਉਹੀ ਹਾਲਾਤ ਪੰਜਾਬ ਦੇ ਹਨ। ਉਨ੍ਹਾਂ ਕਿਹਾ ਕਿ ਯੂਪੀ ਬਿਹਾਰ ਦੇ ਹਾਲਾਤ ਤਾਂ ਸੁਧਰ ਗਏ, ਪਰ ਪੰਜਾਬ 'ਚ ਗੈਂਗਸਟਰ ਤੇ ਸਰਕਾਰ ਮਿਲ ਕੇ ਕੰਮ ਕਰ ਰਹੇ ਹਨ। ਹਾਲਾਤ ਇੰਨੇ ਨਾਜ਼ੁਕ ਹਨ, ਪਤਾ ਨਹੀਂ ਲੱਗਦਾ ਕਿਸ ਨੂੰ ਕਿੱਥੇ ਗੋਲੀ ਮਾਰ ਦਿੱਤੀ ਜਾਵੇ। ਕੋਈ ਵਪਾਰੀ ਸੁਖੀ ਨਹੀਂ ਹੈ। ਆਏ ਦਿਨ ਫਿਰੌਤੀ ਦੀਆਂ ਘਟਨਾਵਾਂ ਆਮ ਹੋ ਰਹੀਆਂ ਹਨ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਗੈਂਗਸਟਰਾਂ 'ਚ ਇੰਨਾ ਗਹਿਰਾ ਰਿਸ਼ਤਾ ਹੈ ਕਿ ਗੈਂਗਸਟਰਾਂ ਦੀਆਂ ਇੰਟਰਵਿਊ ਵੀ ਥਾਣਿਆਂ 'ਚ ਬਿਠਾ ਕੇ ਕੀਤੀਆਂ ਜਾਂਦੀਆਂ ਹਨ। ਉਨ੍ਹਾਂ ਕਿਹਾ ਕਿ ਭਾਜਪਾ ਹੀ ਲੋਕਾਂ ਨੂੰ ਸੁਰੱਖਿਆ ਦੇ ਸਕਦੀ ਹੈ। ਪੰਜਾਬ ਦੇ ਲੋਕ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੱਲਦਾ ਕਰਨਾ ਚਾਹੁੰਦੇ ਹਨ ਤੇ ਭਾਜਪਾ ਦੀ ਸਰਕਾਰ ਬਣਾਉਣਾ ਚਾਹੁੰਦੇ ਹਨ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਬਾਅਦ ਪਰਸੋਂ ਅਹ, ਰਾਤ ਦਾ ਨਵਾਂ ਸ਼ਹਿਰ 'ਚ ਵੀ ਪੈਟਰੋਲ ਪੰਪ ਸੁੱਟਿਆ ਗਿਆ ਨਾ ਠੇਕੇ ਤੇ, ਉਹਦੇ ਬਾਰੇ ਕੀ ਕਹਿਣਾ ਪੰਜਾਬ ਸਰਕਾਰ ਬਾਰੇ?
ਦੇਖੋ, ਲਾਅ ਐਂਡ ਆਰਡਰ ਦੇ ਬਾਰੇ ਤਾਂ ਪੰਜਾਬ ਦੀ ਅੱਜ ਇਹ ਹਾਲਤ ਹੋ ਗਈ ਹੈ ਕਿ ਜਿੱਦਾਂ ਕਦੀ ਦੇਸ਼ 'ਚ ਯੂਪੀ ਔਰ ਬਿਹਾਰ ਬਦਨਾਮ ਸੀ, ਅੱਜ ਪੰਜਾਬ ਵੀ ਉਦਾਂ ਹੀ ਬਦਨਾਮ ਹੋ ਗਿਆ। ਯੂਪੀ ਗੈਂਗਸਟਰ ਖਤਮ ਹੋ ਗਏ, ਯੂਪੀ 'ਚ ਲਾਅ ਐਂਡ ਆਰਡਰ ਠੀਕ ਹੋ ਗਿਆ ਔਰ ਪੰਜਾਬ 'ਚ ਵੱਧ ਗਿਆ। ਸੋ ਇਹ ਸਰਕਾਰ ਦਾ ਨਿਕੰਮਾਪਨ ਹੈ, ਸਰਕਾਰ ਦੀ ਨਲਾਇਕੀ ਹੈ ਔਰ ਮੈਂ ਕਿਤੇ ਨਾ ਕਿਤੇ ਕਹੂੰਗਾ ਕਿ ਸਰਕਾਰ ਔਰ ਗੈਂਗਸਟਰਾਂ ਦੇ ਵਿਚਕਾਰ ਇੱਕ ਨਾਪਾਕ ਗੱਠਜੋੜ ਬਣ ਗਿਆ। ਦੇਖੋ, ਐਵੇਂ ਹੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨਹੀਂ ਹੋਈ, ਥਾਣੇ 'ਚ ਬਿਠਾ ਕੇ ਲਾਰੈਂਸ ਬਿਸ਼ਨੋਈ ਦੀ ਤੁਸੀਂ ਇੰਟਰਵਿਊ ਕਰਾ ਰਹੇ ਹੋ। ਉਹ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਕਿਵੇਂ ਗੈਂਗਸਟਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਨੇਤਾ ਨੇ, ਇਹ Natha Singh and Prem Singh one and the same thing, ਇਹ ਸਿੱਕੇ ਦੇ ਦੋ ਪਹਿਲੂ ਨੇ। ਔਰ ਗੈਂਗਸਟਰਾਂ ਦੀ ਜਿਹੜੀ ਪੁਸ਼ਤ ਪਨਾਹੀ ਇਹ ਸਰਕਾਰ ਕਰ ਰਹੀ ਹੈ, ਇਹਨਾਂ ਦੇ ਮੰਤਰੀ, ਇਹਨਾਂ ਦੀ ਸਰਕਾਰ, ਇਹਨਾਂ ਦੇ ਅਫਸਰ ਕਰ ਰਹੇ ਆ, ਉਹਦਾ ਨਤੀਜਾ ਪੰਜਾਬ ਦੇ ਲੋਕ ਭੁਗਤ ਰਹੇ ਆ। ਪੂਰੇ ਪੰਜਾਬ 'ਚ ਛੋਟੇ-ਛੋਟੇ ਕਸਬਿਆਂ 'ਚ ਵੀ ਫਿਰੌਤੀ ਦੀਆਂ ਘਟਨਾਵਾਂ ਹੋ ਰਹੀਆਂ, ਛੋਟੇ-ਛੋਟੇ ਕਸਬਿਆਂ 'ਚ ਵੀ ਗੋਲੀਆਂ ਚੱਲ ਰਹੀਆਂ, ਮਰਡਰ ਹੋ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ। ਸੋ ਜਦ ਤੱਕ ਇਹ ਨਿਕੰਮੀ ਨਲਾਇਕ ਸਰਕਾਰ ਹਟੇਗੀ ਨਹੀਂ, ਗੈਂਗਸਟਰਾਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਉਹਨਾਂ ਦੇ ਨਾਲ ਭੈਣ ਮੀਨੂ ਸੇਠੀ ਜੀ, ਇਹ ਦੋਨੋਂ ਇੰਚਾਰਜ ਨੇ। ਸ਼੍ਰੀ ਅਸ਼ਵਨੀ ਸ਼ਰਮਾ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਸਤਾਰਾਂ ਅਗਸਤ ਤੋਂ ਪੰਜਾਬ ਬਚਾਓ, ਜ਼ਮੀਨ ਬਚਾਓ, ਕਿਸਾਨ ਬਚਾਓ ਯਾਤਰਾ ਸ਼ੁਰੂ ਕਰ ਰਹੇ ਨੇ। ਸੋ ਜਿਹੜੀ ਇਹ ਜ਼ਮੀਨ ਬਚਾਓ, ਕਿਸਾਨ ਮਜ਼ਦੂਰ ਬਚਾਓ ਯਾਤਰਾ ਹੈ, ਸਤਾਰਾਂ ਅਗਸਤ ਨੂੰ ਜਿਹੜੀ ਪਟਿਆਲੇ ਤੋਂ ਸ਼ੁਰੂ ਹੋਣੀ ਹੈ, ਸਾਡੇ ਨਾਲ ਸਾਡੀ ਬਹੁਤ ਹੀ ਸੀਨੀਅਰ ਨੇਤਾ ਭੈਣ ਬੀਬਾ ਜੈਇੰਦਰ ਕੌਰ ਜੀ ਵੀ ਨੇ। ਉਸ ਯਾਤਰਾ ਦੀ ਤਿਆਰੀ ਦੇ ਸੰਬੰਧ 'ਚ ਅੱਜ ਦੀ ਇਹ ਮੀਟਿੰਗ ਹੈ। ਅਸ਼ਵਨੀ ਸ਼ਰਮਾ ਜੀ ਜਿਹੜੀ ਯਾਤਰਾ ਪੂਰੇ ਪੰਜਾਬ 'ਚ ਜਾਣੀ ਹੈ, ਜਿੱਥੇ ਜਿੱਥੇ ਵੀ ਪੰਜਾਬ ਸਰਕਾਰ ਲੈਂਡ ਪੂਲਿੰਗ ਐਕਟ ਦੇ ਤਹਿਤ, ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਧੱਕੇ ਨਾਲ ਜ਼ਬਰਦਸਤੀ ਕਿਸਾਨਾਂ ਦੀ ਜ਼ਮੀਨ ਖੋਹ ਰਹੀ ਹੈ, ਲੁੱਟ ਰਹੀ ਹੈ, ਉਹਦੇ ਖਿਲਾਫ ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡਾ ਸੰਘਰਸ਼, ਇੱਕ ਵੱਡੀ ਮੁਹਿੰਮ ਵਿੱਢੀ ਹੈ ਔਰ ਸਾਡੇ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਅਸ਼ਵਨੀ ਸ਼ਰਮਾ ਜੀ ਉਹ ਯਾਤਰਾ ਨੂੰ ਲੀਡ ਕਰਨਗੇ। ਉਹ ਯਾਤਰਾ ਇਕੱਤੀ ਅਗਸਤ ਨੂੰ ਨਵਾਂ ਸ਼ਹਿਰ ਆਏਗੀ। ਜਲੰਧਰ ਤੋਂ ਚੱਲ ਕੇ ਪਹਿਲਾਂ ਸਵੇਰੇ ਫਗਵਾੜਾ ਜਾਏਗੀ। ਜਿਸ ਪਿੰਡ 'ਚ ਜ਼ਮੀਨ ਅਕਵਾਇਰ ਹੋ ਰਹੀ ਹੈ ਫਗਵਾੜੇ, ਉੱਥੇ ਇੱਕ ਬਹੁਤ ਵੱਡੀ ਰੈਲੀ ਹੋਏਗੀ।
ਉੱਥੋਂ ਯਾਤਰਾ ਨਿਕਲ ਕਰਕੇ ਅਸੀਂ ਬੰਗਾ ਜਦੋਂ ਯਾਤਰਾ ਸ਼ਹਿਰ 'ਚ ਜ਼ਿਲ੍ਹੇ 'ਚ ਐਂਟਰ ਕਰੇਗੀ, ਉੱਥੇ ਸਵਾਗਤ ਕਰਾਂਗੇ ਔਰ ਫਿਰ ਭਗਤ ਸਿੰਘ ਜੀ ਦੇ ਸਮਾਰਕ ਤੇ ਖਟਕੜ ਕਲਾਂ ਸ਼ਹੀਦ ਆਜਮ ਭਗਤ ਸਿੰਘ ਨੂੰ ਪ੍ਰਣਾਮ ਕਰਦੇ ਹੋਏ ਔਰ ਸੰਕਲਪ ਲੈਂਦੇ ਹੋਏ ਕਿ ਜਿਵੇਂ ਸ਼ਹੀਦ ਆਜਮ ਭਗਤ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਸੀ, ਇਹ ਸਰਕਾਰ ਵੀ ਅੰਗਰੇਜ਼ਾਂ ਦੇ ਨਕਸ਼ੇ ਕਦਮ ਤੇ ਚੱਲ ਰਹੀ ਆ, ਜੋ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਲੁੱਟਣਾ ਚਾਹੁੰਦੀ ਹੈ, ਉਹ ਯਾਤਰਾ ਨਵਾਂ ਸ਼ਹਿਰ ਐਂਟਰ ਕਰੇਗੀ। ਔਰ ਇੱਥੇ ਜਿਹੜਾ ਪਿੰਡ 'ਚ ਜਿਹੜਾ ਪਿੰਡ ਜਿਹਦੀ ਜ਼ਮੀਨ ਮੁਹਾਲਾਂ ਦੀ ਅਕਵਾਇਰ ਕਰਨੀ ਹੈ, ਉਸ ਪਿੰਡ ਦੇ ਅੰਦਰ ਇੱਕ ਵੱਡੀ ਰੈਲੀ ਜਿਹਦੇ 'ਚ ਪੂਰੇ ਨਵਾਂ ਸ਼ਹਿਰ, ਬੰਗਾ ਔਰ ਬਲਾਚੌਰ ਹਲਕੇ ਤੋਂ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ ਪਹੁੰਚਣਗੇ। ਉੱਥੇ ਇੱਕ ਵੱਡੀ ਰੈਲੀ ਨੂੰ ਅਸ਼ਵਨੀ ਸ਼ਰਮਾ ਜੀ ਸੰਬੋਧਿਤ ਕਰਨਗੇ ਔਰ ਫਿਰ ਸ਼ਾਮ ਨੂੰ ਇਹ ਯਾਤਰਾ ਜਿਹੜੀ ਹੈ ਉਹ ਹੁਸ਼ਿਆਰਪੁਰ ਵੱਲ ਨੂੰ ਰਵਾਨਾ ਹੋਏਗੀ। ਸੋ ਇਸ ਪੂਰੀ ਯਾਤਰਾ ਦੀ ਤਿਆਰੀ ਦੇ ਲਈ ਅੱਜ ਦੀ ਇਹ ਮੀਟਿੰਗ ਅਸੀਂ ਬੁਲਾਈ ਹੈ ਤਾਂ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਯਾਤਰਾ ਦੀ ਤਿਆਰੀ ਕਰ ਸਕੀਏ। ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜਾ ਮਾਹੌਲ ਹੈ ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਬਣ ਰਿਹਾ ਹੈ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਵਪਾਰੀ ਨੇ, ਚਾਹੇ ਮਹਿਲਾਵਾਂ ਨੇ, ਚਾਹੇ ਨੌਜਵਾਨ ਨੇ, ਸਾਰੇ ਵਰਗਾਂ ਦੇ ਅੰਦਰ ਇੱਕ ਬਹੁਤ ਵੱਡੀ ਨਿਰਾਸ਼ਾ ਇਸ ਸਰਕਾਰ ਨੂੰ ਲੈ ਕੇ ਹੈ। ਸੋ ਜਿਹੜੀ ਯਾਤਰਾ ਹੈ ਇਹ ਸਰਕਾਰ ਦੇ ਕਫਨ 'ਚ ਆਖਰੀ ਕਿੱਲ ਸਾਬਿਤ ਹੋਏਗੀ।
ਡਾਕਟਰ ਸਾਹਿਬ, ਐਮਪੀ ਚੋਣਾਂ ਦੇ ਵਿੱਚ ਕਿਸਾਨਾਂ ਨੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ। ਹੁਣ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੁਸੀਂ ਕਹਿੰਦੇ ਹੋ ਬੀਜੇਪੀ ਪੰਜਾਬ 'ਚ ਆਊਗੀ। ਚੁਣ ਕਿਸਾਨਾਂ ਨੂੰ ਕੰਟਰੋਲ ਕਰਨ ਵਾਸਤੇ ਸਰਕਾਰ ਜਾਂ ਪਾਰਟੀ ਕੀ ਕਰ ਰਹੀ ਹੈ?
ਪਿਛਲੇ ਇੱਕ ਸਾਲ 'ਚ ਮੇਰੇ ਚੋਣ ਲੜਨ ਤੋਂ ਬਾਅਦ ਇੰਨੀ ਵੱਡੀ ਗਿਣਤੀ 'ਚ ਪਿੰਡਾਂ 'ਚ ਬੀਜੇਪੀ ਦੇ ਪ੍ਰੋਗਰਾਮ ਹੋ ਰਹੇ ਆ। ਸਾਡੇ ਪ੍ਰਧਾਨ ਜੀ ਲੱਕੀ ਜੀ ਬੈਠੇ ਨੇ, ਹਰ ਰੋਜ਼ ਕਿਸੇ ਨਾ ਕਿਸੇ ਪਿੰਡ 'ਚ ਕੈਂਪ ਲੱਗ ਰਿਹਾ ਔਰ ਦੋ ਦੋ ਸੌ, ਢਾਈ ਢਾਈ ਸੌ ਲੋਕ ਕਿਸਾਨ ਭਾਈਚਾਰੇ ਦੇ, ਐਸਸੀ ਭਾਈਚਾਰੇ ਦੇ ਆ ਕੇ ਉਹਨਾਂ ਕੈਂਪਾਂ 'ਚ ਲਾਭ ਲੈ ਰਹੇ ਨੇ। ਇਸ ਜ਼ਿਲ੍ਹੇ ਦੇ ਅੰਦਰ ਹੀ ਅਸੀਂ ਲਗਭਗ ਹੁਣ ਤੱਕ ਪੰਜਾਹ ਤੋਂ ਵੱਧ ਕੈਂਪ ਲਗਾ ਚੁੱਕੇ ਹਾਂ। ਤੁਸੀਂ ਦੇਖਣਾ ਸਤਾਈ ਆਉਂਦੇ ਆਉਂਦੇ ਪਿੰਡਾਂ 'ਚੋਂ ਬੀਜੇਪੀ ਲੀਡ ਕਰਕੇ ਆਉਣੀ।
ਸਰ, ਜਦੋਂ ਤੁਸੀਂ ਮੀਟਿੰਗ, ਤੁਹਾਡੀ ਕਿਸਾਨਾਂ ਨਾਲ ਮੀਟਿੰਗ ਹੋਈ ਸੀ, ਤੁਸੀਂ ਉਹਦੇ ਹਿੱਸੇ ਸੀ ਜੀ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਸਾਨਾਂ ਨੇ ਕਿੱਥੇ ਤਾਈਂ ਤੁਹਾਡੇ ਨਾਲ ਗੱਲਬਾਤ ਕੀਤੀ?
ਦੇਖੋ, ਅਸੀਂ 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 ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਉੱਥੇ ਬੜੇ ਜ਼ੋਰ ਨਾਲ ਔਰ ਬੜੀ ਦ੍ਰਿੜਤਾ ਨਾਲ ਰੱਖੀ ਕਿ ਜਿਹੜੀ ਲੈਂਡ ਪੂਲਿੰਗ ਦੇ ਖਿਲਾਫ ਮੁਹਿੰਮ ਹੈ ਕਿਸਾਨ ਮੋਰਚੇ ਦੀ, ਕਿਸਾਨ ਜਥੇਬੰਦੀਆਂ ਦੀ, ਸੰਯੁਕਤ ਕਿਸਾਨ ਮੋਰਚੇ ਦੀ, ਬੀਜੇਪੀ ਤਗੜੀ ਹੋ ਕੇ ਉਹਦੀ ਮਦਦ ਕਰੇ। ਔਰ ਉਹਨਾਂ ਨੇ ਸਾਡੀ ਇਸ ਗੱਲ ਲਈ ਸ਼ਲਾਘਾ ਵੀ ਕੀਤੀ। ਔਰ ਅਸੀਂ ਜਿਹੜੀ ਇਹ ਯਾਤਰਾ ਵਿੱਢੀ ਹੈ ਉਹ ਵੀ ਉਸੇ ਲੜੀ 'ਚ ਹੈ ਕਿ ਇੱਕ ਤਰਫ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਸਾਰੇ ਕਿਸਾਨ ਲੀਡਰਸ਼ਿਪ ਇਹਦੇ ਖਿਲਾਫ ਸੰਘਰਸ਼ ਕਰ ਰਹੀ ਆ, ਉੱਥੇ ਇੱਕ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਸ ਸੰਘਰਸ਼ ਦਾ ਹਿੱਸਾ ਬਣੀਏ। ਦੂਜੀ ਜਿਹੜੀ ਵੱਡੀ ਗੱਲ ਉਸ ਮੀਟਿੰਗ 'ਚ ਹੋਈ ਸੀ, ਉਹਨਾਂ ਨੇ ਮੰਗ ਰੱਖੀ ਸੀ ਸੰਯੁਕਤ ਕਿਸਾਨ ਮੋਰਚੇ ਨੇ ਕਿ ਅਮਰੀਕਾ ਦੇ ਨਾਲ ਜਿਹੜੀ ਸਾਡੀ ਵਾਰਤਾ ਹੋ ਰਹੀ ਆ ਉਹਦੇ 'ਚ ਖੇਤੀਬਾੜੀ ਸੈਕਟਰ ਨੂੰ, ਡੇਅਰੀ ਸੈਕਟਰ ਨੂੰ ਅਮਰੀਕਾ ਲਈ ਬਿਲਕੁਲ ਨਾ ਖੋਲ੍ਹਿਆ ਜਾਵੇ। ਔਰ ਉਹਨਾਂ ਨੇ ਖਦਸ਼ਾ ਵੀ ਪ੍ਰਗਟ ਕੀਤਾ ਸੀ, ਉਹਨਾਂ ਨੇ ਕਿਹਾ ਜੀ ਸਾਨੂੰ ਲੱਗਦਾ ਹੈ ਕਿ ਹੋ ਜਾਏਗਾ। ਤੇ ਮੈਂ ਉਦੋਂ ਵੀ ਬੜੀ ਦ੍ਰਿੜਤਾ ਦੇ ਨਾਲ ਇਹ ਗੱਲ ਉੱਥੇ ਰੱਖੀ ਸੀ ਕਿ ਨਰਿੰਦਰ ਮੋਦੀ ਜੀ ਦੀ ਸਰਕਾਰ ਕਿਸੇ ਵੀ ਕੀਮਤ ਤੇ ਖੇਤੀਬਾੜੀ ਸੈਕਟਰ ਨੂੰ, ਡੇਅਰੀ ਸੈਕਟਰ ਨੂੰ, ਮੁਰਗੀ ਪਾਲਣ ਨੂੰ, ਪਸ਼ੂ ਪਾਲਣ ਨੂੰ, ਮਛੁਆਰਿਆਂ ਦੇ ਸੈਕਟਰ ਨੂੰ ਅਮਰੀਕਾ ਜਾਂ ਵੱਡੀਆਂ ਕੰਪਨੀਆਂ ਲਈ ਨਹੀਂ ਖੋਲ੍ਹੇਗੀ। ਪਿਛਲੇ ਦਸ ਗਿਆਰਾਂ ਸਾਲ ਤੋਂ ਸਾਡਾ ਸਟੈਂਡ ਬੜਾ ਸਪਸ਼ਟ ਹੈ ਕਿ ਇਹ ਜਿਹੜੇ ਸੈਕਟਰ ਨੇ, ਇਹ ਹਿੰਦੁਸਤਾਨ ਦੇ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਆਪਣੀ ਰੋਜੀ ਰੋਟੀ ਲਈ ਇਹਨਾਂ ਸੈਕਟਰਾਂ 'ਤੇ ਨਿਰਭਰ ਕਰਦੇ ਨੇ। ਇਹਨਾਂ ਨੂੰ ਅਮਰੀਕਾ ਲਈ, ਪੱਛਮੀ ਦੇਸ਼ਾਂ ਲਈ, ਵੱਡੀਆਂ ਕੰਪਨੀਆਂ ਲਈ ਨਹੀਂ ਖੋਲ੍ਹਿਆ ਜਾ ਸਕਦਾ। ਔਰ ਮੋਦੀ ਸਾਹਿਬ ਨੇ ਆਪਣਾ ਸਟੈਂਡ ਸਹੀ ਕਰਕੇ ਦਿਖਾਇਆ। ਇੰਨੇ ਟੈਰਿਫ ਲਾਉਣ ਦੇ ਬਾਵਜੂਦ ਵੀ ਡਟੇ ਹੋਏ ਨੇ ਮੋਦੀ ਸਾਹਿਬ। ਔਰ ਇਹਦਾ ਵੀ ਇੱਕ ਬਹੁਤ ਵੱਡਾ ਸੁਨੇਹਾ ਅੱਜ ਪੂਰੇ ਦੇਸ਼ ਦੇ ਕਿਸਾਨਾਂ ਦੇ ਅੰਦਰ ਵੀ ਔਰ ਪੰਜਾਬ ਦੀ ਕਿਸਾਨੀ ਅੰਦਰ ਵੀ ਗਿਆ ਹੈ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੀਆਂ ਨੇਤਾਵਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ ਔਰ ਜਿੱਥੇ ਵੀ ਸੱਥ 'ਚ ਅੱਜ ਲੋਕ ਜੁਟ ਰਹੇ ਨੇ, ਉਹ ਇਸ ਗੱਲ ਦੀ ਤਾਕੀਦ ਕਰ ਰਹੇ ਨੇ ਕਿ ਮੋਦੀ ਸਾਹਿਬ ਦੇਸ਼ ਦੇ ਕਿਸਾਨਾਂ ਦੇ ਨਾਲ ਡਟ ਕੇ ਖੜੇ ਹੋਏ।